ਅਸੀਂ ਪਿਛਲੇ 14-15 ਸਾਲ ਤੋਂ ਬੀਐਲਓਸ਼ਿਪ ਕਰ ਰਹੇ ਹਾਂ। ਮੇਰੇ ਬਹੁਤ ਸਾਰੇ ਸਾਥੀ ਨੇ ਜਿਹਨਾਂ ਦੀਆਂ ਬੀਐਲਓ ਡਿਊਟੀਆਂ ਲੱਗੀਆਂ ਨੇ। ਐਤਕਾਂ ਸਾਡੀ ਜਿਹੜੀ ਆ ਪੋਲਿੰਗ ਸਟਾਫ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡਿਊਟੀ ਲਗਾਈ ਗਈ ਹੈ ਔਰ ਮੇਰੀ ਡੀ ਸਾਹਿਬ ਨੂੰ ਬੇਨਤੀ ਆ ਇਹ ਜਿਹੜੀ ਸਾਡੀ ਡਿਊਟੀ ਆ ਇਹ ਕੱਟੀ ਜਾਵੇ, ਕਿਉਂਕਿ ਅਸੀਂ ਲਗਾਤਾਰ ਜਿਹੜੀ ਡਿਊਟੀ ਆ ਸ਼ਨੀਵਾਰ ਤੇ ਐਤਵਾਰ, ਹਰ ਸ਼ਨੀਵਾਰ ਐਤਵਾਰ ਸਾਡੇ ਜਿਹੜੇ ਕੈਂਪ ਚੱਲਦੇ ਆ, ਲਗਾਤਾਰ ਡਿਊਟੀਆਂ ਜਿਹੜੀਆਂ ਅਸੀਂ ਉਹ ਮਤਲਬ ਇਹ ਬੀਐਲ ਦੀਆਂ ਹੀ ਕਰ ਰਹੇ ਹਾਂ। ਪਿਛਲੇ ਕੁਝ ਸਮੇਂ ਤੋਂ ਦੇਖੋ ਜੀ, ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਸੀਗੀਆਂ ਉਹ ਅਸੀਂ ਕਦੇ ਨਹੀਂ ਬਣਾਈਆਂ। ਉਹ ਜਿਹੜੇ ਹੈਗੇ ਸਾਡੇ ਸਰਕਾਰਯੋਗ ਆਪਣੇ ਪਟਵਾਰੀ ਸਾਹਿਬ ਉਹ ਬਣਾਉਂਦੇ ਹੁੰਦੇ ਸੀਗੇ। ਐਤਕਾਂ ਪਹਿਲੀ ਵਾਰੀ ਸਾਨੂੰ ਕੋਈ ਸਾਨੂੰ ਬਣਾਉਣੀਆਂ ਪਈਆਂ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮਾਂ ਦੇ ਮੁਤਾਬਕ ਉਹ ਵੀ ਸਾਡੀਆਂ ਅਸੀਂ ਬਣਾਈਆਂ ਨੇ ਤੇ ਹੋਰ ਵੀ ਜਿੰਨੇ ਵੀ ਮਤਲਬ ਲਗਾਤਾਰ, ਹਾਂਜੀ, ਔਰ ਹੁਣ ਜਿੰਨੀਆਂ ਦੀ ਜਿਹੜੀ ਵੈਰੀਫਿਕੇਸ਼ਨ ਵੀ ਹੋ ਰਹੀ ਆ ਲਗਾਤਾਰ, ਸਰਸਰੀ ਸੁਧਾਈ ਜਿਹੜੀ ਆ 18 ਅਕਤੂਬਰ ਤੱਕ ਸਰਸਰੀ ਸੁਧਾਈ ਜਿਹੜੀ ਆ ਵੋਟਾਂ ਦੀ ਉਹ ਚੱਲ ਰਹੀ ਆ। ਉਹਦੇ ਵਿੱਚ ਵੋਟਾਂ ਕੱਟਣੀਆਂ, ਵੋਟਾਂ ਨਵੀਆਂ ਬਣਾਉਣੀਆਂ ਤੇ ਪੀਐਸਸੀ ਵੋਟਾਂ ਜਿਹੜੀਆਂ ਉਹ ਕਰਨੀਆਂ, ਉਹ ਵੀ ਸਹੀ ਕਰਨੀਆਂ ਨੇ। ਉਹ ਸਾਡਾ ਲਗਾਤਾਰ ਹੀ ਅਸੀਂ ਇਹ ਕੰਮ ਕਰ ਰਹੇ ਹਾਂ। ਔਰ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਮੇਰੇ ਜਿੰਨੇ ਵੀ ਮੇਰੇ ਬੀਐਲਓ ਜ਼ਿਲ੍ਹਾ ਗੁਰਦਾਸਪੁਰ ਦੇ, ਸਾਰੇ ਪੰਜਾਬ ਦੇ ਜਿਹੜੇ ਬੀਐਲਓ ਨੇ, ਉਹਨਾਂ ਦੀ ਇਲੈਕਸ਼ਨ ਤੋਂ ਜਿਹੜੀ ਡਿਊਟੀ ਹੈ ਉਹ ਪੋਲਿੰਗ ਸਟਾਫ ਦੀ ਜਿਹੜੀ ਡਿਊਟੀ ਹੈ ਉਹ ਕੱਟੀ ਜਾਵੇ, ਕਿਉਂਕਿ ਅਸੀਂ ਚੰਗੇ ਤਰੀਕੇ ਦੇ ਨਾਲ ਅਸੀਂ ਜਿਹੜੀ ਆ ਆਪਣੇ ਬੀਐਲਓ ਡਿਊਟੀ ਆ ਉਹ ਕਰ ਸਕੀਏ। ਇੱਥੇ ਮੈਂ ਅੱਜ ਤੇ ਡੀ ਸਾਹਿਬ ਨੂੰ ਮਿਲਣ ਆਏ ਸੀ ਤੇ ਸਤਿਕਾਰਯੋਗ ਡੀ ਸਾਹਿਬ ਜਿਹੜੇ ਉਹ ਅੱਜ ਇਲੈਕਸ਼ਨ ਹੋਣ ਕਰਕੇ ਕਿਤੇ ਫੀਲਡ ਵਿੱਚ ਗਏ ਨੇ ਤੇ ਉਹਨਾਂ ਦੇ ਨੁਮਾਇੰਦੇ ਤੇ ਤਹਿਸੀਲਦਾਰ ਸਾਹਿਬ ਸਾਡੇ ਕੋਲ ਪਹੁੰਚੇ ਆ। ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਔਰ ਅਸੀਂ ਤਹਿਸੀਲਦਾਰ ਸਾਹਿਬ ਅੱਗੇ ਬੇਨਤੀ ਕੀਤੀ ਆ ਕਿ ਉਹ ਜਿਹੜਾ ਸਾਡਾ ਮੰਗ ਪੱਤਰ ਆ ਉਹ ਜ਼ਿਲ੍ਹਾ ਪ੍ਰਸ਼ਾਸਨ ਤੱਕ, ਡੀਸੀ ਸਾਹਿਬ ਤੱਕ ਪਹੁੰਚਾਇਆ ਜਾਵੇ।
ਜੀ, ਮੈਂ ਗੁਰਮੁਖ ਸਿੰਘ ਜੀ, ਬੀਐਲਓ ਜੂਨੀਅਰ ਜਨਰਲ ਸਕੱਤਰ ਗੁਰਦਾਸਪੁਰ। ਜਿਵੇਂ ਅੱਜ ਦੀ ਆਪਣਾ ਮੇਨ ਮੰਗ ਸੀ ਕਿ ਸਾਡੀ ਜਿਹੜੀ ਇਲੈਕਸ਼ਨ ਡਿਊਟੀ ਹੈ ਪੰਚਾਇਤੀ ਦੇ ਵਿੱਚ ਉਹ ਕੱਟੀ ਜਾਵੇ, ਕਿਉਂਕਿ ਪਹਿਲਾਂ ਹੀ ਅਸੀਂ ਪੂਰਾ ਸਾਲ ਲਗਭਗ ਜਿਵੇਂ ਛੁੱਟੀ ਵਾਲਾ ਦਿਨ ਤਾਂ ਖਾਸ ਕਰਕੇ ਸਾਡੀ ਡਿਊਟੀ ਬੀਐਲਓ ਡਿਊਟੀ ਚੱਲ ਹੀ ਰਹੀ ਹੁੰਦੀ ਹੈ। ਹਰ ਛੁੱਟੀ ਵਾਲੇ ਦਿਨ ਅਸੀਂ ਡਿਊਟੀ ਕਰ ਰਹੇ ਹਾਂ ਔਰ ਜਦੋਂ ਹੁਣ ਇਹ ਪੰਚਾਇਤੀ ਇਲੈਕਸ਼ਨ ਆਏ ਹਨ ਤੇ ਇਹਨਾਂ ਵਿੱਚ ਵੀ ਸਾਰਿਆਂ ਦੀ ਡਿਊਟੀ ਲਗਾ ਦਿੱਤੀ ਗਈ ਹੈ, ਲਗਭਗ ਬਹੁਤਿਆਂ ਦੀ ਪ੍ਰੈਜ਼ਾਈਡਿੰਗ ਅਫਸਰ ਲਗਾ ਦਿੱਤੀ ਗਈ ਹੈ। ਸੋ ਪਲੀਜ਼ ਅਸੀਂ ਬੇਨਤੀ ਕਰਦੇ ਹਾਂ ਵੀ ਜਾਂ ਤੇ ਸਾਡੀ ਬੀਐਲਓ ਡਿਊਟੀ ਕੱਟ ਦਿੱਤੀ ਜਾਵੇ ਜਾਂ ਇੱਧਰ ਡਿਊਟੀ ਲਾ ਦਿੱਤੀ ਜਾਵੇ, ਕਿਉਂਕਿ ਇੱਕ ਬੰਦਾ ਅਸੀਂ ਦੋ ਦੋ ਡਿਊਟੀਆਂ ਕਿਵੇਂ ਕਰ ਸਕਦੇ ਹਾਂ ਕਿ ਮੰਨ ਲਓ ਇੱਕ ਬੀਐਲਓ ਡਿਊਟੀ, ਇੱਕ ਇਲੈਕਸ਼ਨ ਡਿਊਟੀ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਪਿਛਲੇ ਮੇਰੀ ਲਗਭਗ 2016 ਤੋਂ ਮੈਂ ਡਿਊਟੀ ਕਰ ਰਿਹਾ ਬੀਐਲਓ ਡਿਊਟੀ ਔਰ ਅੱਜ ਤੱਕ ਕਦੀ ਡਿਊਟੀ ਨਹੀਂ ਆਈ ਇਹਦੇ ਵਿੱਚ, ਔਰ ਇਹ ਪਹਿਲੀ ਵਾਰੀ ਕਿ ਇਲੈਕਸ਼ਨ ਵਿੱਚ ਡਿਊਟੀ ਲਾ ਦਿੱਤੀ, ਜਦੋਂ ਕਿ ਇਹਨਾਂ ਕੋਲ ਸਾਰਾ ਸਟਾਫ ਪੂਰਾ ਹੈ। ਪਤਾ ਨਹੀਂ ਹੁਣ ਪ੍ਰਸ਼ਾਸਨ ਦੇ ਉੱਪਰ ਕੀ ਗੱਲਬਾਤ ਹੋਈ ਆ ਜਾਂ ਕੀ ਉਹਨਾਂ ਆਈ ਆ ਕਿ ਇਹਨਾਂ ਨੇ ਲਗਭਗ ਪ੍ਰਾਇਮਰੀ ਜਿੰਨਾ ਵੀ ਸਟਾਫ ਹੈ, ਬੀਐਲਓ ਸਟਾਫ ਸਾਰਾ ਲਗਭਗ ਚੁੱਕ ਕੇ ਇਹਨਾਂ ਨੇ ਪ੍ਰੈਜ਼ਾਈਡਿੰਗ ਅਫਸਰ ਸਾਰਾ ਮਤਲਬ ਪੋਲਿੰਗ ਪਾਰਟੀ 'ਚ ਸਾਰਾ ਹੀ ਸ਼ਿਫਟ ਕਰ ਦਿੱਤਾ ਹੈਗਾ। ਸੋ ਪਲੀਜ਼ ਬੇਨਤੀ ਹੈ ਕਿ ਸਾਡੀ ਜਿਹੜੀ ਬੇਨਤੀ ਮੰਨੀ ਜਾਵੇ, ਨਹੀਂ ਤਾਂ ਫਿਰ ਇਸ ਤੋਂ ਵੱਧ ਜਿਹੜਾ ਹੈਗਾ ਫਿਰ ਹੋਰ ਅਸੀਂ ਮੈਂਬਰ ਇਕੱਠੇ ਕਰਾਂਗੇ, ਹੋਰ ਵੱਧ ਇਹਦਾ ਧਰਨਾ ਦਾ ਰੂਪ ਦਿੱਤਾ ਜਾਵੇਗਾ, ਫਿਰ ਵੱਧ ਮੁਰਦਾਬਾਦ ਜਿੰਦਾਬਾਦ। ਸੋ ਪਲੀਜ਼ ਸਾਡੀ ਬੇਨਤੀ ਮੰਨੀ ਜਾਵੇ। ਧੰਨਵਾਦ।
ਮੈਂ ਬਤੌਰ ਤਹਿਸੀਲਦਾਰ ਇੱਥੇ ਬੀਐਲਓ ਯੂਨੀਅਨ ਵੱਲੋਂ ਇੱਕ ਮੰਗ ਪੱਤਰ ਸੀ ਦਿੱਤਾ ਇਹਨਾਂ ਨੂੰ ਜਿਹਦੇ ਵਿੱਚ ਇਹਨਾਂ ਦੀ ਪੰਚਾਇਤ ਡਿਊਟੀ ਵੀ ਲੱਗ ਗਈ ਪੀਓ ਦੀ ਤੇ ਇਹਨਾਂ ਦੀ ਆਲਰੇਡੀ BLO ਵੀ ਲੱਗੇ ਹੋਏ ਨੇ, ਠੀਕ ਹੈ। ਇਹਨਾਂ ਦੀ ਮੰਗ ਹੈ ਵੀ ਪੰਚਾਇਤ ਵਿੱਚੋਂ ਇਹਨਾਂ ਦੀ ਡਿਊਟੀਆਂ ਕੱਟੀਆਂ ਜਾਣ ਤਾਂ ਜੋ ਆਪਾਂ BLO ਦੀ ਡਿਊਟੀ ਸਹੀ ਤਰੀਕੇ ਨਾਲ ਕਰ ਸਕੀਏ। ਇਹਨਾਂ ਨੇ ਮੰਗ ਪੱਤਰ ਦਿੱਤਾ ਹੈ, ਡੀ ਸਾਹਿਬ ਨੂੰ ਅੱਜ ਹੀ ਪਹੁੰਚਾ ਦਿੱਤਾ ਜਾਵੇਗਾ ਔਰ ਜਲਦ ਤੋਂ ਜਲਦ ਇਹਨਾਂ ਦਾ ਮਸਲਾ ਜੀ ਹੱਲ ਹੋ ਸਕੇ।